ਦੇਖੋ, ਵੈਸੇ ਤਾਂ ਨਵੇਂ ਮੁੰਡੇ ਕਾਫੀ ਸਾਰੇ ਗਾਣੇ ਰਿਲੀਜ਼ ਕਰਦੇ ਨੇ, ਕਈ ਲੋਕ ਇਹ ਸੋਚ ਕੇ ਗਾਣਾ ਸੁਣਨ ਨਹੀਂ ਜਾਂਦੇ ਕਿ ਇਹਨਾਂ ਗਾਣੇ ਦੇ ਵਿੱਚ ਬਹੁਤ ਨਵਾਂ ਕੰਮ ਹੋਊਗਾ ਤੇ ਪਰਫੈਕਸ਼ਨ ਨਹੀਂ ਮਿਲਣੀ। ਪਰ ਮੈਂ ਗੱਲ ਕਰ ਰਿਹਾ janagal ਬਾਈ ਦੀ। ਬਾਈ ਦਾ ਇੱਕ ਇਸ ਤੋਂ ਪਹਿਲਾਂ ਵੀ ਲੰਡਨ ਨਾਮ ਤੋਂ ਗਾਣਾ ਆਇਆ ਸੀ ਤੇ ਹੁਣ ਇੱਕ ਨਵਾਂ ਗਾਣਾ ਆਇਆ salaas ਨਾਮ ਤੋਂ।
ਉਹ ਲੋਕ ਸੜਦੇ ਨੇ ਦੇਖ ਜੱਟ ਦੀ ਚੜਾਈ,
ਇਸ ਗਾਣੇ ਦੀ ਪਰਫੈਕਸ਼ਨ ਦੀ ਗੱਲ ਕਰੀਏ ਤਾਂ ਸਭ ਕੁਝ ਬਿਲਕੁਲ ਪਰਫੈਕਟ ਹੈ, ਲਿਰਿਕਸ, ਮਿਊਜ਼ਿਕ ਤੇ ਬਾਈ ਦੀ ਵੋਕਲ ਵੀ।
ਪਰਾਇਆ ਕਾਲੀ ਉਹ ਪਟਾਕਿਆਂ ਦੀ ਪਾਈ, ਤਾਂ ਹੀ ਤੀਜੇ ਦਿਨ ਹੁੰਦੀਆਂ ਨੇ।
ਦੇਖੋ, song ਜਦੋਂ ਸਟਾਰਟ ਹੁੰਦਾ ਉਦੋਂ ਸਟਾਰਟਿੰਗ ਦੇ ਵਿੱਚ ਨਾਗਿਨ ਮੂਵੀ ਦਾ ਇੱਕ song ਲਾਇਆ ਹੋਇਆ ਹੈ। ਤੇ ਮੈਂ ਸਭ ਤੋਂ ਪਹਿਲਾਂ ਇਹ ਦੱਸ ਦਿੰਦਾ ਕਿ ਬਾਈ ਨੇ ਜਿੰਨੇ ਵੀ ਲਿਰਿਕਸ ਲਿਖੇ ਨੇ ਇਸ ਦੇ ਵਿੱਚ ਕੋਈ ਵੀ ਗੱਲ ਰਿਪੀਟ ਨਹੀਂ ਹੋ ਰਹੀ। ਜੇਕਰ ਤੁਸੀਂ ਸ਼ੁਰੂ ਕਰ ਦੋਗੇ ਗਾਣਾ ਸੁਣਨਾ ਤਾਂ ਤੁਸੀਂ ਐਂਡ ਤੱਕ ਸੁਣੋਗੇ।
ਚੁੱਪ ਕਰਦੇ ਨੇ ਚੇਜ਼ ਪੰਤਾਲੀ ਪਿੱਛੋਂ ਲੱਗ
ਦੂਜੀ ਗੱਲ ਇਹ ਕਿ ਬਾਈ ਨੇ ਆਪਣੀ ਸਟੋਰੀ ਖੁਦ ਦੀ ਲਿਖੀ ਹੋ ਸਕਦੀ ਹੈ, ਮੈਨੂੰ ਇਦਾਂ ਲੱਗਿਆ ਗਾਣਾ ਸੁਣ ਕੇ। ਪਰ ਦੂਜੇ ਪਾਸੇ ਇਹ ਵੀ ਡਾਊਟ ਜਾਂਦਾ ਕਿ ਯਾਰ ਇੰਨੀਆਂ ਚੀਜ਼ਾਂ ਜਿੰਨੀਆਂ ਗਾਣੇ ਦੇ ਵਿੱਚ ਲਿਖੀਆਂ ਨੇ ਬਾਈ ਨੇ, ਉਹ ਸੱਚੀਓ ਬਾਈ ਦੇ ਨਾਲ ਹੋਈਆਂ ਨੇ ਜਾਂ ਵੈਸੇ ਹੀ ਉਹਨਾਂ ਨੇ ਇੱਕ ਫਿਕਸ਼ਨਲ ਸਟੋਰੀ ਬਣਾ ਕੇ ਪੇਸ਼ ਕਰਤੀ।
ਪਾਲਾ ਮਾਰਦੀ ਆ ਛੱਲਾ ਕੁੜੇ ਤਾਂ ਵੱਲ ਨੂੰ, ਕੋਈ ਝਾਕੇ ਨਾ ਨੀ ਮਿੱਤਰਾਂ ਦੇ।
ਹੁਣ ਜਿੰਨੀਆਂ ਕੁ ਗੱਲਾਂ ਮੈਂ ਇਸ ਗਾਣੇ ਦੇ ਵਿੱਚ ਨੋਟ ਕੀਤੀਆਂ ਨੇ ਉਹ ਮੈਂ ਤੁਹਾਨੂੰ explain ਕਰਕੇ ਦੱਸ ਦਿੰਦਾ, ਬਾਕੀ ਸਾਰੀਆਂ ਚੀਜ਼ਾਂ ਤੁਹਾਨੂੰ ਗਾਣਾ ਸੁਣ ਕੇ ਹੀ ਪਤਾ ਲੱਗਣਗੀਆਂ। ਬਾਈ ਨੇ ਲਿਖਿਆ ਕਿ ਉੱਨੀ ਦੀ ਗਲੋਕ ਫਿਰੇ ਨੇਫੇ ਨਾਲ ਲਾਈ।
ਉੱਨੀ ਦੀ ਗਲੋਕ ਫੇਰਾ ਨੇਫੇ ਨਾਲ ਲਾਈ,
janagal ਬਾਈ ਨੇ ਲਿਖਿਆ ਕਿ ਤਾਂ ਹੀ ਸਾਡੀ ਤੀਜੇ ਦਿਨ ਲੜਾਈ ਹੁੰਦੀ ਹੈ।
ਤਾਂ ਹੀ ਤੀਜੇ ਦਿਨ ਹੁੰਦੀਆਂ ਨੀ ਜੱਟ ਦੀ ਲੜਾਈ।
ਫਿਰ ਬਾਈ ਨੇ ਆਪਣੇ ਟੀਚਰਸ ਦੀ ਗੱਲ ਕੀਤੀ ਹੈ ਕਿ ਟੀਚਰ ਕਹਿੰਦੇ ਨੇ ਕਿ ਇਹ ਫੇਲ ਹੈ।
ਟੀਚਰ ਨੇ ਕਹਿੰਦੇ ਮੈਨੂੰ ਫੇਲ ਸੋਹਣੀਏ,
ਇਸ ਤੋਂ ਬਾਅਦ ਬਾਈ ਨੇ ਇੱਕ ਸਟੋਰੀ ਦੱਸਦੇ ਹੋਏ ਇਹ ਵੀ ਕਿਹਾ ਕਿ ਬਾਰ੍ਹਵੀਂ ਦੇ ਵਿੱਚ ਜੇਲ੍ਹ ਵੀ ਕੱਟੀ ਸੀ।
ਟੀ ਬਾਰ੍ਹਵੀਂ ਚੋਂ ਜੱਟ ਨੇ ਸੀ ਜੇਲ੍ਹ ਸੋਹਣੀਏ।
ਹੁਣ ਮੈਂ ਇਸੇ ਚੀਜ਼ ਦੇ ਬਾਰੇ ਗੱਲ ਕਰ ਰਿਹਾ ਸੀ ਕਿ ਇਹ ਸਾਰੀਆਂ ਚੀਜ਼ਾਂ ਬਾਈ ਨੇ ਲਿਖੀਆਂ ਤਾਂ ਨੇ ਗਾਣੇ ਦੇ ਵਿੱਚ, ਇਹ ਤਾਂ ਹੁਣ janagal ਬਾਈ ਹੀ ਦੱਸ ਸਕਦਾ ਕਿ ਇਹ ਚੀਜ਼ਾਂ ਸੱਚੀਆਂ ਹੋਈਆਂ ਨੇ ਜਾਂ ਵੈਸੇ ਰਾਈਮਿੰਗ ਬਣਾਉਣ ਦੇ ਚੱਕਰ ਦੇ ਵਿੱਚ ਸਾਰੀਆਂ ਚੀਜ਼ਾਂ ਲਿਖੀਆਂ ਨੇ। ਹੁਣ ਬਾਈ ਨੇ ਗਲੋਕ ਦੀ ਗੱਲ ਵੀ ਕੀਤੀ, ਫੇਲੀਅਰ ਦੀ ਗੱਲ ਵੀ ਕਰ ਲਈ ਤੇ ਜੇਲ੍ਹ ਕੱਟਣ ਦੀ ਗੱਲ ਵੀ ਕਰ ਲਈ। ਇਸ ਤੋਂ ਬਾਅਦ ਬਾਈ ਨੇ ਡੋਂਕੀ ਦੀ ਗੱਲ ਕੀਤੀ ਹੈ ਕਿ ਅਸੀਂ ਡੋਂਕੀ ਵਾਲਾ ਖੇਲ ਵੀ ਖੇਲ ਚੁੱਕੇ ਹਾਂ।
ਡੌਂਕੀ ਵਾਲੀ ਖੇਡੀ ਸੀਗੀ ਖੇਲ ਸੋਹਣੀਏ,
ਤੇ janagal ਬਾਈ ਨੇ ਇਸ ਗਾਣੇ ਦੇ ਲਿਰਿਕਸ ਦੇ ਵਿੱਚ ਇਹ ਵੀ ਦੱਸਿਆ ਕਿ ਅੱਠ ਕੇਸ ਚੱਲ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਬੇਲ ਕਿਵੇਂ ਹੋਊਗੀ।
ਨੀ ਅੱਠ ਕੇਸ ਕਿਵੇਂ ਹੋ ਜੂ ਦੱਸ ਬੇਲ ਸੋਹਣੀਏ।
ਫਿਰ ਇੱਕ ਬਹੁਤ ਵਧੀਆ ਲਾਈਨ ਲੱਗੀ, ਬਾਈ ਨੇ ਲਿਖਿਆ ਕਿ ਲੋਕ ਸੂਟੇ ਮਾਰਦੇ ਨੇ ਤੇ ਅਸੀਂ ਡੰਡ ਮਾਰਦੇ ਹਾਂ।
ਲੋਕ ਮਾਰਦੇ ਆ ਸੂਟੇ, ਅਸੀਂ ਮਾਰਦੇ ਆ ਡੰਡ।
ਦੇਖੋ, ਇਸ ਗਾਣੇ ਦੇ ਵਿੱਚ ਸਟੋਰੀ ਤਾਂ ਚੱਲ ਹੀ ਰਹੀ ਹੈ, ਇਸ ਦੇ ਨਾਲ ਨਾਲ ਕੁਝ ਨਾਰਮਲ ਗੱਲਾਂ ਵੀ ਲਿਖੀਆਂ ਨੇ ਜਿਹੜੇ ਈਜੀ ਲਿਰਿਕਸ ਆਪਾਂ ਕਹਿ ਸਕਦੇ ਹਾਂ, ਪਰ ਉਹ ਬਹੁਤ ਵਧੀਆ ਸਾਊਂਡ ਕਰਦੇ ਨੇ ਤਾਂ ਉਹਨਾਂ ਨੂੰ ਸੁਣ ਕੇ ਵਾਈਬ ਵੀ ਆਉਂਦੀ ਹੈ। ਜਿਵੇਂ ਕਿ ਬਾਈ ਨੇ ਆਪਣੇ ਗਾਣੇ ਦੇ ਵਿੱਚ ਲਿਖਿਆ ਕਿ ਮੈਂ ਇੱਕ ਹੱਥ ਨਾਲ ਹੀ ਮਸਟੈਂਗ ਦੀ ਕਟਾਈ ਵੀ ਕਰਦਾ।
ਇੱਕ ਹੱਥ ਨਾਲ ਮਸਟੈਂਗ ਦੀ ਕਟਾਈ,
ਇਸ ਤੋਂ ਬਾਅਦ ਰੀਲਾਂ ਦੀ ਗੱਲ ਕੀਤੀ ਹੈ ਕਿ ਅਸੀਂ ਰੀਲਾਂ ਨਹੀਂ ਬਣਾਈਆਂ, ਅਸੀਂ ਰੇਲ ਬਣਾਈ ਹੈ।
ਰੀਲ ਨਹੀਂਓ ਮਿੱਤਰਾਂ ਨੇ ਰੇਲਿਆ ਬਣਾਈ।
ਤੇ ਫਿਰ ਜਦੋਂ ਇਹ ਵਾਲਾ ਗਾਣਾ ਐਂਡ ਹੁੰਦਾ ਉਦੋਂ janagal ਬਾਈ ਨੇ ਇਹ ਲਿਖਿਆ ਕਿ ਅਗਲੇ ਗਾਣੇ ਦੇ ਵਿੱਚ ਗੁੱਸਾ ਕੱਢਾਂਗੇ। ਸੋ ਇਹ ਸਾਰੀਆਂ ਚੀਜ਼ਾਂ ਦੇਖ ਕੇ ਤਾਂ ਪਤਾ ਲੱਗਦਾ ਕਿ ਅਗਲਾ ਗਾਣਾ ਇਸ ਤੋਂ ਵੀ ਉੱਪਰ ਦਾ ਹੋਊਗਾ। ਜਿੰਨੀਆਂ ਵੀ ਚੀਜ਼ਾਂ ਮੈਂ ਦੱਸੀਆਂ ਨੇ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ janagal ਬਾਈ ਨੇ ਇਸ ਗਾਣੇ ਦੇ ਵਿੱਚ ਲਿਖੀਆਂ ਨੇ। ਤੇ ਜੇਕਰ ਤੁਸੀਂ ਇਹ ਪੂਰਾ ਗਾਣਾ ਨਹੀਂ ਸੁਣਿਆ ਜਾ ਕੇ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜੂਗਾ, ਤੁਸੀਂ ਜਾ ਕੇ ਸੁਣ ਸਕਦੇ ਹੋ। ਇਸ ਤੋਂ ਪਹਿਲਾਂ ਤੁਸੀਂ janagal ਬਾਈ ਨੂੰ ਜਾਣਦੇ ਸੀ ਜਾਂ ਨਹੀਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇਕਰ ਤੁਸੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਮਿਲਦੇ ਹਾਂ ਅਗਲੇ ਵੀਡੀਓ 'ਚ।